ਤੈਨੂੰ ਇਸ਼ਕ ਕਰੀਏ ਤਾਂ ਮਰੀਏ, ਤੈਨੂੰ ਇਸ਼ਕ ਕਰੀਏ ਤਾਂ ਮਰੀਏ, ਜੇ ਨਾ ਕਰੀਏ ਤਾਂ ਵੀ ਮਰੀਏ। ਤੂੰ ਹੀ ਦੱਸ ਅਸੀਂ ਕੀ ਕਰੀਏ? ਜੇ ਗੱਲ ਨਾ ਕਰੀਏ ਅੱਖ ਨਹੀਂ ਲੱਗਦੀ, ਜੇ ਕਰ ਲਈਏ ਦੀਦ ਵੀ ਮੰਗਦੀ, ਜੇ ਥੱਕ ਹਾਰ ਕੇ ਸੌਂ ਵੀ ਜਾਈਏ, ਤੇਰੇ ਸੁਪਨਿਆਂ ਦਾ ਕੀ ਕਰੀਏ? ਤੋਹਫ਼ੇ ਦਿੱਤੇ ਸਾਡੇ ਤੂੰ ਪਸੰਦ ਨਹੀਂ ਕਰਦੀ, ਦਿਲ ਰੱਖ ਵੀ ਲੈਂਦੀ ਸੰਗ ਨਹੀਂ ਕਰਦੀ, ਹੱਕ ਜਤਾਵੇਂ ਮੰਗ ਨਹੀਂ ਕਰਦੀ, ਤੇਰੇ ਭੋਲੇ ਮਨ ਦਾ ਕੀ ਕਰੀਏ? ਸੋਹਣੀ ਐ ਸਿਆਣੀ ਵੀ ਐ, ਸੋਹਣੀ ਐ ਸਿਆਣੀ ਵੀ ਐ, ਮੱਤੋਂ ਥੋੜ੍ਹੀ ਨਿਆਣੀ ਵੀ ਐ, ਧੜਕਣ ਐ ਦਿਲ ਦੀ ਰਾਣੀ ਵੀ ਐ, ਹਾਸੇ ਵੀ ਤੂੰ ਅੱਖ ਦਾ ਪਾਣੀ ਵੀ ਐ। ਅਸੀਂ ਨਾ ਹੋਏ ਜੇ ਭਵਿੱਖ 'ਚ ਤੂੰ ਤੇ ਮੈਂ ਜੇ, ਅਸੀਂ ਨਾ ਹੋਏ ਜੇ ਭਵਿੱਖ 'ਚ ਤੂੰ ਤੇ ਮੈਂ ਜੇ, ਫੇਰ ਦੱਸ ਤੇਰੇ ਬਿਨ ਸਾਹਾਂ ਦਾ ਕੀ ਕਰੀਏ? ਤੈਨੂੰ ਇਸ਼ਕ ਕਰੀਏ ਤਾਂ ਮਰੀਏ, ਜੇ ਨਾ ਕਰੀਏ ਤਾਂ ਵੀ ਮਰੀਏ। ਤੂੰ ਹੀ ਦੱਸ ਅਸੀਂ ਕੀ ਕਰੀਏ? ਤੂੰ ਹੀ ਦੱਸ ਅਸੀਂ ਕੀ ਕਰੀਏ?